ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਮੇਰਾ ਟਿੱਬੇ ਦੇ ਉੱਪਰ ਝੋਨਾ ਲੱਗਿਆ ਹੋਇਆ। 28, 29 ਤੇ 30 ਤਰੀਕ, 3 ਦਿਨਾਂ ਦੇ ਵਿੱਚ ਇਹ ਝੋਨਾ ਆਪਾਂ ਲਗਾ ਦਿੱਤਾ ਸੀ। ਅੱਜ ਹੋ ਗਈ 4 ਤਰੀਕ। ਸਾਰਾ ਝੋਨਾ ਚੱਲ ਪਿਆ, ਇੱਕ ਵੀ ਝੋਨੇ ਦਾ ਡਾਲ ਨਹੀਂ ਮੱਚਿਆ ਜਾਂ ਇੱਕ ਵੀ ਝੋਨੇ ਦਾ ਡੱਕਾ ਨਹੀਂ ਮੱਚਿਆ। ਉੱਪਰੋਂ ਜਿਹੜੀ ਇਹ ਪਨੀਰੀ ਆ ਫੁੱਲ ਲਵੀ ਸੀਗੀ ਤੇ ਰਹਿੰਦਾ ਖੁੰਦਾ ਆਪਾਂ ਟਿੱਬੇ ਤੇ ਲਾਉਣੀ ਸੀਗੀ ਤੇ ਉੱਪਰੋਂ ਗਰਮੀ ਵੀ ਫੁੱਲ ਸੀ, ਤਾਂ ਵੀ ਦੇਖ ਲਓ ਬਹੁਤ ਵਧੀਆ ਝੋਨਾ ਚੱਲਿਆ। ਇਹ ਜਿਹੜੀ ਗਰਮੀ ਹੈ ਨਾ, ਤੁਹਾਡੇ ਵੀ ਝੋਨੇ ਨੂੰ ਦੇਸੀ ਘਿਓ ਵਾਂਗ ਲੱਗੂਗੀ। ਆਪਾਂ ਕਰਨਾ ਕੀ ਹੈ, ਝੋਨਾ ਲਾਉਣ ਤੋਂ ਘੱਟੋ ਘੱਟ 3-4 ਦਿਨ ਪਹਿਲਾਂ Urea ਪਾਉਣੀ ਹੈ। Urea ਕਿੰਨੀ ਪਾਉਣੀ ਹੈ? ਘੱਟ ਤੋਂ ਘੱਟ 30 ਕਿਲੋ ਤੇ ਵੱਧ ਤੋਂ ਵੱਧ ਇੱਕ ਗੱਟਾ ਕਿੱਲੇ ਮਗਰ ਪਾ ਸਕਦੇ ਆ। ਹੁਣ ਜਿਹੜੇ ਕਿਸਾਨ ਵੀਰ ਕਹਿੰਦੇ ਨਾ ਯਾਰ ਸੁੱਕੇ ਦੇ ਵਿੱਚ Urea ਤਾਂ ਕੰਮ ਨਹੀਂ ਕਰਨਾ, ਉੱਡ ਜਾਂਦੀ ਆ, ਤਾਂ ਦੋਸਤੋ Urea ਨਹੀਂ ਉੱਡਦੀ। ਆਪਾਂ ਸਾਵਧਾਨੀਆਂ ਵਰਤਣੀਆਂ। ਸਾਵਧਾਨੀ ਕੀ ਵਰਤਣੀ ਆ? ਸਭ ਤੋਂ ਪਹਿਲਾਂ ਕਿ ਆਪਾਂ ਜਿਹੜੀ Urea ਇਹ ਸਵੇਰ ਜਾਂ ਸ਼ਾਮ ਨੂੰ ਪਾਉਣੀ ਆ, ਦੁਪਹਿਰੇ ਨਹੀਂ ਪਾਉਣੀ। ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਕਿਹੜੀ Urea ਆਪਾਂ ਦੁਪਹਿਰੇ ਨਹੀਂ ਪਾਉਣੀ, ਠੀਕ ਹੈ ਨਾ ਦੋਸਤੋ। ਹੁਣ ਸਾਰੇ ਕਿਸਾਨ ਵੀਰ ਵਧੀਆ ਵਾਹੁੰਦੇ ਆ, ਡੂੰਘਾ ਵਾਹੁੰਦੇ ਆ, ਇਸ ਕਰਕੇ ਵਾਹਣ ਆਪਣਾ ਕਿੰਨਾ ਮਰਜ਼ੀ ਸੁੱਕਾ ਹੋਵੇ, ਉਹਦੇ ਵਿੱਚ ਮਾੜੀ ਮੋਟੀ ਨਮੀ ਤਾਂ ਹੁੰਦੀ ਹੀ ਹੁੰਦੀ ਹੈਗੀ। ਜਦੋਂ ਹੀ ਆਪਾਂ Urea ਛਿੱਟਾ ਮਾਰਿਆ, ਨਾਲ ਨਾਲ ਹਲਾਣਾ ਥੋੜਾ ਥੋੜਾ, ਬਸ ਵੀ ਮਿੱਟੀ ਦੇ ਵਿੱਚ ਹੀ ਰਲੇ ਆਪਣੀ Urea, ਇੰਨਾ ਕੁ ਵਾਹੁਣਾਗਾ। ਬਸ ਆਪਾਂ ਜਦੋਂ Urea ਪਾਤੀ, 3 ਦਿਨਾਂ ਬਾਅਦ ਕੱਦੂ ਕਰਨਾ ਜਾਂ 3 ਦਿਨਾਂ ਬਾਅਦ ਝੋਨਾ ਲਾਉਣ ਲੱਗਣਾਗਾ। ਪਾਣੀ ਛੱਡਣਾ ਕਦੋਂ ਆ? 3 ਦਿਨਾਂ ਬਾਅਦ। ਚਾਹੇ ਆਪਣਾ ਝੋਨਾ 4 ਦਿਨਾਂ ਬਾਅਦ ਲੱਗੇ, ਚਾਹੇ 5 ਦਿਨਾਂ ਬਾਅਦ, ਮੇਰੇ ਕਹਿਣ ਦਾ ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਆਪਣਾ ਝੋਨਾ ਲੱਗ ਜਾਣਾ ਚਾਹੀਦਾ। ਹੁਣ ਸਭ ਤੋਂ ਮੇਨ ਤੇ ਵੱਡੀ ਗੱਲ, ਯਾਰ ਇਹ Urea ਸੁੱਕੇ 'ਚ ਪਾਇਆ ਕਿਵੇਂ ਕੰਮ ਕਰੂਗਾ? ਸਾਡੇ ਤਾਂ ਸਾਰੀਆਂ ਗੱਲਾਂ ਸਿਰ ਦੇ ਉੱਪਰ ਦੇ ਜਾਈ ਜਾਂਦੀਆਂ, ਇਹ ਤਾਂ ਉੱਡੂਗਾ, ਉੱਡ ਜੂਗਾ, ਇਹ ਤਾਂ ਨਹੀਂ ਕੰਮ ਕਰਨਾ। ਤਾਂ ਦੋਸਤੋ ਜਿਵੇਂ ਹੀ ਆਪਾਂ Urea ਪਾਇਆ, ਉਹਨੂੰ ਚੰਗੀ ਤਰ੍ਹਾਂ ਮਿੱਟੀ ਵਿੱਚ ਮਿਕਸ ਕੀਤਾ, ਤਾਂ ਇਹ Urea ਤੀਜੇ ਦਿਨ ਨਾਈਟ੍ਰੇਟ ਫਾਰਮ ਦੇ ਵਿੱਚ ਆ ਜਾਂਦਾ, ਯਾਨੀ ਕਿ ਆਪਣੇ ਬੂਟੇ ਨੂੰ ਮਿਲਣ ਵਾਲੀ ਸਥਿਤੀ ਦੇ ਵਿੱਚ ਆ ਜਾਂਦਾਗਾ। ਤਾਂ 3 ਦਿਨਾਂ ਬਾਅਦ ਹੀ ਆਪਾਂ ਲਾਉਣਾ ਝੋਨਾ। ਹੁਣ ਜਿਵੇਂ ਹੀ ਆਪਾਂ 3 ਦਿਨਾਂ ਬਾਅਦ ਝੋਨਾ ਲਾਇਆ, ਉੱਪਰੋਂ ਜਿਹੜੀ Urea ਉਹ ਆਪਣੇ ਬੂਟੇ ਵੱਲ ਭੱਜੀ ਤੁਰੀ ਆਊਗੀ, ਵੀ ਜਿਵੇਂ ਹੀ ਉਹਨੂੰ ਜੜ ਮਿਲਦੀ ਆ, ਉਹ ਜੜ ਵੱਲ ਭੱਜੀ ਤੁਰੀ ਆਉਂਦੀ ਹੈ। ਤੇ ਉੱਪਰੋਂ ਜਦੋਂ ਆਪਾਂ ਪਨੀਰੀ ਪੱਟ ਕੇ ਖੇਤਾਂ ਦੇ ਵਿੱਚ ਝੋਨਾ ਲਾਉਣੇ ਆ, ਤਾਂ ਆਪਾਂ ਅਕਸਰ ਵੇਖਦੇ ਆ ਝੋਨਾ ਵੀ ਮਰਨ ਵਾਲੀ ਸਥਿਤੀ ਦੇ ਵਿੱਚ ਹੁੰਦਾ। ਕਈ ਕਈ ਵਾਰ ਤਾਂ ਝੋਨਾ ਮੱਚ ਜਾਂਦਾ, ਸੜ ਜਾਂਦਾ, ਡੱਕੇ ਮੱਚ ਜਾਂਦੇ ਆ ਜਾਂ ਲੇਟ ਚੱਲਦਾਗਾ। ਤਾਂ ਹੁਣ ਕੀ ਕਰਦਾ, ਜਦੋਂ ਆਪਾਂ ਪੱਟ ਕੇ ਝੋਨਾ ਖੇਤ ਵਿੱਚ ਲਾਉਣੇ ਆ, ਤਾਂ ਉਹਨੂੰ ਵੀ ਜਦੋਂ ਮਾੜਾ ਜਿਹਾ ਸਹਾਰਾ ਮਿਲਦਾ, ਤੇ ਉੱਪਰੋਂ ਹੁਣ ਤੱਕ ਦੀ ਸਭ ਤੋਂ ਵੱਧ ਆਪਣੇ ਕਿਸਾਨ ਦੀ ਲਾਡਲੀ ਤੇ ਹਰਮਨ ਪਿਆਰੀ ਹੁਣ ਤੱਕ ਦੀ ਨੰਬਰ 1 ਖਾਦ Urea ਆਪਾਂ ਖੇਤਾਂ ਵਿੱਚ ਪਾਈ ਹੁੰਦੀ ਆ, ਅਵੇਲੇਬਲ ਫਾਰਮ ਦੇ ਵਿੱਚ ਹੁੰਦੀ ਆ। ਜਿਵੇਂ ਹੀ ਦੋਨਾਂ ਦਾ ਮੇਲ ਹੁੰਦਾ, ਤਾਂ ਝੋਨੇ ਨੂੰ ਤਾਂ ਇਹ ਦੇਸੀ ਘਿਓ ਵਾਂਗ ਲੱਗਦੀ ਆ, ਮਰ ਰਹੇ ਝੋਨੇ ਨੂੰ ਦੇਸੀ ਘਿਓ ਮਿਲ ਜਾਂਦਾ। ਇਸ ਕਰਕੇ ਦੋਸਤੋ ਆਪਣਾ ਝੋਨਾ ਬਹੁਤ ਜ਼ਿਆਦਾ ਛੇਤੀ ਚੱਲਦਾ। ਜਿਹੜੀ ਇਹ Urea ਆਪਾਂ ਸੁੱਕੇ ਵਿੱਚ Urea ਪਾਉਣੀ ਆ, ਇਹ 13 ਦਿਨਾਂ ਤੱਕ ਕੰਮ ਕਰਦੀ ਆ ਆਪਣੀ ਮਿੱਟੀ ਦੇ ਵਿੱਚ। ਤੀਜੇ ਦਿਨੋਂ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ ਤੇ 13 ਦਿਨਾਂ ਤੱਕ ਆਪਣੀ ਮਿੱਟੀ ਦੇ ਵਿੱਚ ਕੰਮ ਕਰਦੀ ਹੈ। ਇਸੇ ਕਰਕੇ ਦੋਸਤੋ ਤੁਸੀਂ ਅਕਸਰ ਦੇਖਿਆ ਹੋਊਗਾ, ਤੁਸੀਂ ਇੱਕ ਖੇਤ ਤੇ ਟਰਾਇਲ ਕਰਨਾ ਅੱਧੇ ਕਿੱਲੇ ਤੇ, ਜਿੱਥੇ ਤੁਸੀਂ ਪਹਿਲਾਂ Urea ਪਾਈ ਹੋਊਗੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਉਹ ਝੋਨਾ ਨਾਲ ਦੀ ਨਾਲ ਚੱਲੂਗਾ ਤੇ ਫੁਟਾਰਾ ਵੀ ਵੱਧ ਕਰੂਗਾ। ਪਹਿਲੇ 15 ਦਿਨ ਤਾਂ ਉਹਨੇ ਆਸੇ-ਪਾਸੇ ਝੋਨੇ ਨੂੰ ਰਲ ਨਹੀਂ ਦੇਣਾ, ਕਿਉਂਕਿ ਇਹ Urea ਲੱਗੂਗੀ ਹੀ ਆਪਣੇ ਝੋਨੇ ਨੂੰ ਦੇਸੀ ਘਿਓ ਵਾਂਗ। ਬਸ ਕਰਨਾ ਕੁਝ ਨਹੀਂ, ਆਪਾਂ 2-2 3-3 ਗੱਟੇ Urea ਦੇ ਸੁੱਕੇ 'ਚ ਨਹੀਂ ਪਾਉਣੇ, ਵੱਧ ਤੋਂ ਵੱਧ ਇੱਕ ਗੱਟਾ ਪਾਉਣਾਗਾ।
ਕਰਨਾ ਕੁਝ ਨਹੀਂ, ਆਪਾਂ ਅੱਧੇ ਕਿੱਲੇ ਟਰਾਇਲ ਕਰਕੇ ਦੇਖਣਾ। ਜੇਕਰ ਤੁਹਾਨੂੰ ਰਿਜ਼ਲਟ ਵਧੀਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹਾਲੇ ਤੱਕ ਜਿੰਨਾ ਵੀ ਕਿਸਾਨ ਵੀਰਾਂ ਨੇ ਮੇਰੇ ਦੱਸੇ ਮੁਤਾਬਕ ਸੁੱਕੇ ਦੇ ਵਿੱਚ Urea ਪਾਈ ਆ, ਉਹਨਾਂ ਨੂੰ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਿਆ, ਬਹੁਤ ਹੀ ਜ਼ਿਆਦਾ ਖੁਸ਼ ਆ। ਇਹ ਤਜਰਬਾ ਤੁਹਾਨੂੰ ਹੋਰ ਕਿਸੇ ਵੀ ਬੁੱਕ ਦੇ ਵਿੱਚ ਨਹੀਂ ਮਿਲੇਗਾ। ਇਹ ਮੇਰਾ ਖੁਦ ਦਾ ਨਿੱਜੀ ਤਜਰਬਾ ਗਾ, ਆਪਣੇ ਕਿਸਾਨ ਵੀਰਾਂ ਦਾ ਤਜਰਬਾ ਗਾ, ਕਿਉਂਕਿ ਆਪਣੇ ਖੇਤ ਸਾਰੇ ਲੈਬ ਆ। ਤਜਰਬੇ ਤਾਂ ਆਪਾਂ ਨੂੰ ਕਰਨੇ ਪੈਣਗੇ। ਆਪਣੀ ਜ਼ਮੀਨ ਨੂੰ ਕਿਹੜੀ ਖਾਦ ਸੂਟ ਕਰਦੀ ਹੈ, ਕਿਹੜਾ ਝੋਨਾ ਇਹਦੇ 'ਚ ਵਧੀਆ ਨਿਕਲਦਾ, ਸਾਰਾ ਕੁਝ ਆਪਾਂ ਨੂੰ ਦੇਖਣਾ ਪਊਗਾ, ਕਿਉਂਕਿ ਜ਼ਮੀਨ ਆਪਣੀ ਹੈ, ਖੇਤੀ ਆਪਾਂ ਹੀ ਕਰਨੀ ਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।